ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰ ਰਹੇ ਹਾਂ ਕੈਲਸ਼ੀਅਮ ਐਂਡ ਵਿਟਾਮਿਨ ਡੀ the. So vitamin D ਆ ਜਿਹੜਾ ਆਪਾਂ ਨੂੰ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਐਂਡ ਕੈਲਸ਼ੀਅਮ ਵੀ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਸਭ ਤੋਂ ਪਹਿਲਾਂ ਆਪਾਂ ਕੈਲਸ਼ੀਅਮ ਦੀ ਗੱਲ ਕਰਦੇ ਹਾਂ। ਤਾਂ ਕੈਲਸ਼ੀਅਮ ਜਿਹੜਾ ਹੈਗਾ ਵਾ, ਨੜਿੰਨਵੇਂ ਪਰਸੈਂਟ ਜਿਹੜਾ ਕੈਲਸ਼ੀਅਮ ਆ ਸਾਡੇ ਦੰਦਾਂ ਤੇ ਸਾਡੀਆਂ ਹੱਡੀਆਂ ਵਿੱਚ ਮਿਲਦਾ ਵਾ, ਔਰ ਜਿਹੜਾ ਨੌਂ ਪਰਸੈਂਟ ਕੈਲਸ਼ੀਅਮ ਆ ਉਹ ਸਾਡੀ ਕੋਸ਼ਿਕਾ ਦੇ ਵਿੱਚ ਮਿਲਦਾ ਵਾ, ਔਰ ਇੱਕ ਪਰਸੈਂਟ ਜਿਹੜਾ ਕੈਲਸ਼ੀਅਮ ਆ ਉਹ ਸਾਡੇ ਬਲੱਡ ਦੇ ਵਿੱਚ ਮਿਲਦਾ। ਤਾਂ ਜਿਹੜਾ ਸਾਡੇ ਬਲੱਡ ਦੇ ਵਿੱਚ ਹਮੇਸ਼ਾ ਸਾਡਾ ਕੈਲਸ਼ੀਅਮ ਪੂਰਾ ਰਹਿੰਦਾ, ਤਾਂ ਕਦੇ ਕਦੇ ਵੀ ਸਾਡੇ ਬਲੱਡ ਦੇ ਵਿੱਚੋਂ ਕੈਲਸ਼ੀਅਮ ਦੀ ਕਮੀ ਨਹੀਂ ਹੁੰਦੀ। ਔਰ ਜਦੋਂ ਵੀ ਸਾਡੀ ਕੈਲਸ਼ੀਅਮ ਦੀ ਕਮੀ ਆਉਂਦੀ ਆ, ਔਰ ਉਹ ਸਾਡੇ ਦੰਦਾਂ ਤੇ ਸਾਡੀਆਂ ਹੱਡੀਆਂ ਦੇ ਵਿੱਚ ਕਮੀ ਆਉਂਦੀ ਆ। ਤਾਂ ਇਸ ਲਈ ਸਾਡੇ ਬਲੱਡ ਦੇ ਵਿੱਚ ਹਮੇਸ਼ਾ ਹੀ ਜਿਹੜਾ ਕੈਲਸ਼ੀਅਮ ਆ ਉਹ ਪੂਰਾ ਰਹਿੰਦਾ ਵਾ। ਤਾਂ ਇਹਦੇ ਨਾਲ ਹੀ ਜਿਹੜਾ ਆਪਣਾ ਵਿਟਾਮਿਨ ਡੀ ਆ, ਇਹ ਵੀ ਨਾਲ ਨਾਲ ਚੱਲਦਾ ਵਾ। ਜਦੋਂ ਸਾਡੀ ਬਾਡੀ ਦੇ ਵਿੱਚ ਅਗਰ ਆਪ ਸਾਡੇ ਵਿਟਾਮਿਨ ਡੀ ਦੀ ਕਮੀ ਆ ਜਾਂਦੀ ਆ, ਤਾਂ ਸਾਨੂੰ ਕੋਈ ਵੀ ਵਿਟਾਮਿਨ ਨਹੀਂ ਲੱਗਦਾ। ਇਸ ਲਈ ਸਾਡੇ ਬਾਡੀ ਦੇ ਵਿੱਚ ਵਿਟਾਮਿਨ ਡੀ ਦੀ ਮਾਤਰਾ ਸਹੀ ਹੋਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਤਾਂ ਵਿਟਾਮਿਨ ਡੀ ਆਪਾਂ ਨੂੰ ਸਨਲਾਈਟ ਵਿਟਾਮਿਨ ਕਹਿੰਦੇ ਆ ਇਹਨੂੰ। ਜਦੋਂ ਸੂਰਜ ਦੀਆਂ ਸਵੇਰੇ ਸੂਰਜ ਚੜ੍ਹਦਾ ਵਾ, ਤਾਂ ਉਦੋਂ ਸਾਡੀ ਜੋ ਰੋਸ਼ਨੀ ਪੈਂਦੀ ਆ, ਉਸ ਤੋਂ ਸਾਨੂੰ ਵਿਟਾਮਿਨ ਡੀ ਮਿਲਦਾ ਵਾ। ਤਾਂ ਇਸ ਲਈ ਸਾਡੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਕੈਲਸ਼ੀਅਮ ਸਾਨੂੰ ਕਿਹੜੀਆਂ-ਕਿਹੜੀਆਂ ਡੇਅਰੀ ਪ੍ਰੋਡਕਟ ਤੋਂ ਮਿਲਦਾ ਵਾ, ਜਿਵੇਂ ਦੁੱਧ ਹੋ ਗਿਆ, ਦਹੀਂ ਹੋ ਗਿਆ, ਲੱਸੀ ਹੋ ਗਿਆ, ਪਨੀਰ ਹੋ ਗਿਆ। ਇਹਨਾਂ ਚੀਜ਼ਾਂ ਤੋਂ ਸਾਨੂੰ ਕੈਲਸ਼ੀਅਮ ਬਹੁਤ ਵਧੀਆ ਮਿਲਦਾ ਵਾ। ਤਾਂ ਆਪਾਂ ਹੁਣ ਸਬਜ਼ੀ 'ਚ ਗੱਲ ਕਰਦੇ ਹਾਂ, ਜਿਵੇਂ ਅਰਬੀ ਹੋ ਗਈ, ਧਨੀਆ ਹੋ ਗਿਆ, ਠੀਕ ਹੈ, ਇਹਨਾਂ ਵਿੱਚੋਂ ਵੀ ਸਾਨੂੰ ਬਹੁਤ ਵਧੀਆ ਮਾਤਰਾ ਸਾਨੂੰ ਕੈਲਸ਼ੀਅਮ ਮਿਲਦਾ। ਜੇ ਆਪਾਂ ਦਾਲਾਂ 'ਚ ਗੱਲ ਕਰਦੇ ਹਾਂ, ਰਾਜਮਾਂਹ ਹੋ ਗਈ, ਰਾਗੀ ਹੋ ਗਈ, ਠੀਕ ਹੈ, ਮੇਥੀ ਦਾਣਾ ਹੋ ਗਿਆ, ਸੋਇਆ ਹੋ ਗਿਆ, ਸੋ ਇਹਨਾਂ 'ਚੋਂ ਵੀ ਸਾਨੂੰ ਵਧੀਆ ਕੈਲਸ਼ੀਅਮ ਮਿਲਦਾ ਵਾ। ਤਾਂ ਆਪਾਂ ਫਲਾਂ 'ਚ ਗੱਲ ਕਰਦੇ ਹਾਂ, ਸੀਤਾਫਲ ਹੋ ਗਿਆ, ਖੰਜੂਰ ਹੋ ਗਿਆ, ਕੇਲਾ ਹੋ ਗਿਆ, ਅੰਜੀਰ ਹੋ ਗਿਆ, ਇਹਨਾਂ 'ਚੋਂ ਵੀ ਸਾਨੂੰ ਬਹੁਤ ਵਧੀਆ ਸਾਨੂੰ ਕੈਲਸ਼ੀਅਮ ਮਿਲਦਾ ਵਾ। ਤਾਂ ਡੇਲੀ ਜਿਹੜਾ ਸਾਨੂੰ ਕੈਲਸ਼ੀਅਮ ਆ, ਅਗਰ ਆਪਾਂ ਇੱਕ ਐਵਰੇਜ ਗੱਲ ਕਰਦੇ ਹਾਂ, ਤਾਂ ਅੱਠ ਸੌ ਤੋਂ ਲੈ ਕੇ ਹਜ਼ਾਰ ਮਿਲੀਗ੍ਰਾਮ ਸਾਨੂੰ ਡੇਲੀ ਕੈਲਸ਼ੀਅਮ ਦੀ ਲੋੜ ਹੁੰਦੀ ਆ। ਇਹਦਾ ਮਤਲਬ ਹਜ਼ਾਰ ਮਿਲੀਗ੍ਰਾਮ ਦਾ ਮਤਲਬ ਕਿ ਸਾਨੂੰ ਇੱਕ ਗ੍ਰਾਮ ਜਿਹੜਾ ਕੈਲਸ਼ੀਅਮ ਆ ਸਾਨੂੰ ਡੇਲੀ ਚਾਹੀਦਾ। ਖਾਸ ਕਰ ਜਿਹੜੀ ਲੇਡੀਜ਼ ਨੂੰ ਬੱਚਾ ਹੋਣ ਵਾਲਾ ਹੁੰਦਾ, ਤਾਂ ਉਹਨਾਂ ਲਈ ਤਾਂ ਕੈਲਸ਼ੀਅਮ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਉਹਨਾਂ ਨੂੰ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਤੱਕ, ਪੰਦਰਾਂ ਸੌ ਮਿਲੀਗ੍ਰਾਮ ਤੱਕ ਕੈਲਸ਼ੀਅਮ ਉਹਨਾਂ ਨੂੰ ਚਾਹੀਦਾ ਹੁੰਦਾ। ਵਿਟਾਮਿਨ ਡੀ ਦੇ ਜਦੋਂ ਸਾਡੀ ਬੋਡੀ 'ਚ ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਆ, ਤਾਂ ਸਾਨੂੰ ਕਈ ਪ੍ਰਕਾਰ ਦੀਆਂ ਪ੍ਰੋਬਲਮ, ਜਿਵੇਂ ਹੱਡੀਆਂ ਦੀ ਕਮਜ਼ੋਰੀ ਆ ਜਾਂਦੀ ਆ, ਹੱਡੀਆਂ ਸਾਡੀਆਂ ਵੀਕ ਹੋ ਜਾਂਦੀਆਂ, ਹੇਅਰ ਲੋਸ ਹੋਣ ਲੱਗ ਜਾਂਦੇ ਆ, ਡਿਪਰੈਸ਼ਨ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਆ, ਬਲੱਡ ਪ੍ਰੈਸ਼ਰ ਹਾਈ ਰਹਿਣ ਲੱਗ ਜਾਂਦਾ ਵਾ, ਔਰ ਹਾਰਟ ਅਟੈਕ ਵਰਗੀਆਂ ਸਾਨੂੰ ਪ੍ਰੋਬਲਮਾਂ ਆ ਸਕਦੀਆਂ ਜੇ ਸਾਡੇ ਵਿੱਚ ਵਿਟਾਮਿਨ ਡੀ ਦੀ ਕਮੀ ਹੋ ਜੇ। ਤਾਂ ਇਸ ਲਈ ਸਾਨੂੰ ਆਪਣਾ ਵਿਟਾਮਿਨ ਡੀ ਪੂਰਾ ਰੱਖਣਾ ਚਾਹੀਦਾ, ਔਰ ਕੈਲਸ਼ੀਅਮ ਤੇ ਸਾਨੂੰ ਵਿਟਾਮਿਨ ਡੀ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਅਗਰ ਸਾਡੀ ਬਾਡੀ 'ਚ ਵਿਟਾਮਿਨ ਡੀ ਦੀ ਕਮੀ ਆਉਂਦੀ ਆ, ਤਾਂ ਸਾਨੂੰ ਕੋਈ ਵੀ ਵਿਟਾਮਿਨ ਨਹੀਂ ਲੱਗਦਾ। ਇਸ ਲਈ ਸਾਨੂੰ ਸਮੇਂ-ਸਮੇਂ ਸਿਰ ਆਪਣਾ ਵਿਟਾਮਿਨ ਡੀ ਐਂਡ ਕੈਲਸ਼ੀਅਮ ਦੇ ਸਾਨੂੰ ਆਪਣੇ ਟੈਸਟ ਵੀ ਜ਼ਰੂਰ ਕਰਾਉਣੇ ਕਰਾਉਣੇ ਚਾਹੀਦੇ ਹਨ, ਤਾਂ ਜੋ ਅਸੀਂ ਆਪਣੇ ਸਰੀਰ ਨੂੰ ਵਧੀਆ ਰੱਖ ਸਕੀਏ। Thank you ਜੀ।